ਪਰ ਬਾਪੂ ਜੀ, ਜੇ ਹੁਣ ਪੈਨਸ਼ਨ ਆਈ ਹੈ ਤਾਂ ਸਾਰੀ ਕਢਾ ਲਿਓ, ਵੈਸੇ ਵੀ ਘਰੇ ਲੋੜ ਹੀ ਹੈਗੀ।
ਉਹ ਪੁੱਤ ਸਾਰੀ ਕਢਾ ਕੇ ਕੀ ਹੈ, ਜਿੰਨੇ ਲੈ ਆਵਾਂਗੇ ਉਨੇ ਖਰਚ ਹੋ ਜਾਂਦੇ ਨੇ ਘਰੇ ਤਾਂ।
ਫੇਰ ਕੀ ਹੁੰਦਾ ਬਾਪੂ ਜੀ, ਹੁਣ ਖਰਚਾ ਤਾਂ ਹੁੰਦਾ ਹੀ ਰਹਿੰਦਾ ਹੈਗਾ, ਤੁਹਾਨੂੰ ਪਤਾ ਹੀ ਹੈ ਕਬੀਲਦਾਰੀ ਹੈਗੀ।
ਚੱਲ ਕੋਈ ਨੀ, ਸਾਰੀ ਕਢਾ।
ਤੂੰ ਗੱਲ ਦੱਸੇਂਗੀ ਕੁਛ, ਕੀ ਹੋਇਆ?
ਕੀ ਦੱਸਾਂ ਵੀ ਮੇਰੀ ਬੇਇੱਜ਼ਤੀ ਹੋ ਗਈ ਸਾਰਾ ਵਿੱਚ।
ਤੇਰੀ ਕਾਹਦੇ ਨਾਲ ਬੇਇੱਜ਼ਤੀ ਹੋਈ? ਕੌਣ ਕਰਕੇ ਬੇਇੱਜ਼ਤੀ, ਦੱਸ ਮੈਨੂੰ।
ਵੀਰੋ ਚਾਚੀ ਕੀ ਨੂੰਹ ਗਈ ਸੀਗੀ, ਸਿੱਪਾ ਵੀ ਗਈ ਸੀ ਤੇ
ਜਵਾਕਾਂ ਨੂੰ ਕਈ ਵਾਰੀ ਕਿਹਾ ਘਾਹ ਘੂਹ ਦਾ ਪੱਟ ਦਿਆ ਕਰੋ, ਇਹ ਖਰਾਬ ਹੀ ਕਰਦਾ ਹੈ।
ਆ ਬਾਪੂ ਜੀ, ਚਾਹ ਪੀ ਲਓ।
ਚਾਹ ਪੁੱਤ ਇੱਥੇ ਹੀ ਲੈ ਆ ਮੇਰੇ ਕੋਲੇ, ਇੱਥੇ ਮੈਂ ਕਿੱਥੇ ਆਉਂਗਾ, ਮੇਥੇ ਮੂਥੇ ਜੇ ਤੋੜ ਲਾਂ।
ਆ ਲਓ ਬਾਪੂ ਜੀ, ਚਾਹ ਪੀ ਲਓ। ਤੁਸੀਂ ਇੱਥੇ ਕੀ ਕਰੀ ਜਾਂਦੇ ਹੋ?
ਉਹ ਪੁੱਤ ਨਾ ਸਬ ਸਬਜ਼ੀਆਂ ਖਾ ਖਾ ਕੇ ਨਾ ਜੀ ਅੱਕਿਆ ਪਿਆ, ਮੈंने ਆਖਿਆ ਵੀ ਇਹ ਸਾਗ ਸੂਗ ਜਿਹਾ ਬਣਾ ਲਾਂਗੇ।
ਗਰਮ। ਅੱਛਾ, ਪਾਲਕ ਮੇਥੀ ਤੋੜਦੇ ਸੀ ਹੈਂ?
ਹਾਂ ਹਾਂ, ਉਹ ਪੁੱਤ ਤੇਰੇ ਨਾਲ ਕੋਈ ਗੱਲ ਘੱਟ ਯਾਦ ਰਹਿੰਦੀ ਹੈ ਨਾ ਕੰਮ 'ਚ। ਮੈਂ ਤੈਨੂੰ ਕਿੰਨੇ ਵਾਰੀ ਆਖਿਆ ਮੈਨੂੰ ਮੈਨੂੰ ਨਾ ਚਾਹ ਬਾਟੀ 'ਚ ਜਾਂ ਕੌਲੇ 'ਚ ਪਾ ਕੇ ਲਿਆਇਆ ਕਰ ਤੇ ਗਲਾਸ 'ਚ ਲੈ ਆਉਣੀ।
ਬਾਪੂ ਜੀ, ਮੈਂ ਭੁੱਲ ਗਈ, ਉਹ ਨਾ ਗਲਾਸ 'ਚ ਹੀ ਚਾਹ ਪੀਂਦੇ ਨੇ, ਮੈਂ ਤਾਂ ਕਰਕੇ ਤੁਹਾਨੂੰ ਵੀ ਗਲਾਸ 'ਚ ਹੀ ਫੜਾਤੀ ਚਾਹ।
ਪੁੱਤ ਇਹ ਕਿੱਡਾ ਕੁ ਵੱਡਾ ਕੰਮ ਹੈ ਵੀ ਤੂੰ ਭੁੱਲ ਗਈ।
ਕੋਈ ਗੱਲ ਕੋਈ ਗੱਲ ਨਹੀਂ, ਮੈਂ ਅਗਲੀ ਵਾਰ ਤੋਂ।
ਹਾਂ, ਧਿਆਨ ਰੱਖਿਆ ਕਰ ਮੇਰੇ ਸ਼ੇਰ।
ਅ, ਤੁਸੀਂ ਚਲੋ ਐਂ ਕਰੋ, ਖੇਤੋਂ ਤੋੜ ਲਿਆਓ ਸਾਗ, ਮੈਂ ਬਣਾ ਦੂੰਗੀ।
ਕੋਈ ਨੀ, ਤੋੜ ਲਿਆਵਾਂਗੇ।
ਪਾਲਕ ਮੇਥੀ ਤਾਂ ਹੈਗੀ ਆ, ਆਪਣੇ ਲੱਗੇ ਪਏ ਆ ਵਧੀਆ। ਧਨੀਆ ਵੀ ਹੈਗਾ ਬਾਪੂ ਜੀ।
ਇਹ ਤਾਂ ਹੈਗੇ। ਐ ਮੂਲੀਆਂ ਮਾਲੀਆਂ ਵੀ ਲਿਆਉਂਗਾ।
ਇਹ ਤੋੜ ਲਿਆਇਓ।
ਹਾਂ, ਤੂੰ ਚੱਲ ਕਰ ਕੰਮ ਤੇ ਮੈਂ ਲੈ ਕੇ ਆਉਣਾ ਸਾਗ ਸੂਗ, ਫਿਰ ਬਣਾਵਾਂਗੇ। ਤੇ ਉਹ ਆਪਣਾ ਪ੍ਰੀਤ ਕਿੱਥੇ ਹੈ?
ਹੂੰ, ਠੀਕ ਹੈ। ਉਹ ਤਾਂ ਤਿਆਰ ਹੋਈ ਜਾਂਦੇ ਸੀ, ਉਹਨਾਂ ਟਾਈਮ ਹੋ ਰਿਹਾ ਹੈਗਾ।
ਅਜੇ ਲੇਟ ਨਹੀਂ ਹੋ ਗਿਆ ਉਹ?
ਅੱਜ ਲੇਟ ਉੱਠੇ ਸੀਗੇ ਥੋੜਾ ਜਿਹਾ।
ਕੰਮ ਦਾ ਨਾ ਪੂਰਾ ਧਿਆਨ ਰੱਖਿਆ ਕਰੇ, ਤੇਰੀ ਡਿਊਟੀ ਹੈ। ਅੱਜ ਕੋਈ ਸਮਾਨ ਚਾਹ ਪਾਣੀ ਦਿੰਦੇ ਇਹ ਵੀ, ਤੇ ਉਹਨੂੰ ਛੇਤੀ ਤਿਆਰ ਕਰਕੇ ਭੇਜਿਆ ਕਰ ਮੇਰਾ ਪੁੱਤ।
ਹਾਂਜੀ।
ਹਾਂ ਚੱਲ ਠੀਕ ਹੈ, ਕਰ ਕੰਮ। ਕਿੱਥੇ ਕਿੱਥੇ ਸਮਝਾਈਏ, ਨਾ ਤਾਂ ਉਹ ਉੱਠਦਾ ਟਾਈਮ ਸਿਰ ਤੇ ਨਾ ਇਹ ਕੁੜੀ ਸੋਚਦੀ ਹੈ ਕੁਛ। ਜੇ ਬਾਹਲਾ ਬੋਲਦੇ ਆ ਫਿਰ ਇਹ ਜਵਾਕ ਗੁੱਸਾ ਕਰ ਜਾਂਦੇ ਨੇ, ਬੁੜਾ ਬੋਲਦਾ ਬਾਹਲਾ। ਚੱਲ ਸਾਗ ਵੀ ਲੈ ਕੇ ਚੱਲਾਂਗੇ ਘਰ ਨੂੰ ਬਣਾਉਣ ਵਾਸਤੇ।
ਆ ਲਓ ਚਾਹ ਪੀ ਲਓ, ਹੌਲੀ ਗਰਮ ਆ ਗਲਾਸ। ਅ, ਰੋਟੀ ਪਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ?
ਉਹ ਮੈਂ ਲੇਟ ਹੋਈ ਜਾਂਦਾ, ਤੂੰ ਐਂ ਕਰ ਰੋਟੀ ਨਾ ਟੀਫਨ 'ਚ ਹੀ ਪੈਕ ਕਰ ਦੇ, ਮੈਂ ਉੱਥੇ ਹੀ ਖਾ ਲੂੰ ਜਾ ਕੇ। ਹੁਣ ਟਾਈਮ ਨਹੀਂ ਹੈਗਾ।
ਖਾ ਕੇ ਵਗ ਜਾਂਦੇ, ਉੱਥੇ ਕਿਹੜਾ ਟਾਈਮ ਲੱਗੂਗਾ ਤੁਹਾਡਾ?
ਉਹ ਟਾਈਮ ਨਹੀਂ ਹੈਗਾ, ਹੁਣ ਤੂੰ ਰੋਟੀ ਟੀਫਨ 'ਚ ਪੈਕ।
ਆ ਤੁਹਾਡੇ ਲੇਟ ਦਾ ਕਰਕੇ ਨਾ ਮੇਰੀ ਕਲਾਸ ਲੱਗੀ ਹੈਗੀ ਅੱਜ।
ਕਿਉਂ?
ਬਾਪੂ ਬੋਲ ਪਏ ਸੀਗੇ ਵੀ ਇੰਨਾ ਲੇਟ ਕਾਹਤੋਂ ਉੱਠੇ, ਤੁਸੀਂ ਵੀ ਇੱਕ ਲੇਟ ਹੋ ਗਏ।
ਕੀ ਕਹਿਣਾ?
ਨਾਲ ਮੇਰੀ ਗੱਲ ਸੁਣੋ, ਨਹੀਂ ਸੰਧਿਆ ਨਹੀਂ ਉੱਠ ਕੇ ਤਿਆਰ ਹੋਇਆ ਜਾਂਦਾ ਤੁਹਾਡੇ ਤੋਂ, ਹੁਣ ਰੋਟੀ ਵੀ ਨਹੀਂ ਖਾ ਕੇ ਜਾਣੀ ਹੈਗੀ।
ਉਹ ਕੰਮ ਤੋਂ ਥੱਕਿਆ ਆਉਣਾ ਹੁਣ ਬੰਦਾ, ਸੁਨੇਹਾ ਕਿਵੇਂ ਉੱਠੇ? ਜਾਂ ਮੈਨੂੰ ਤੂੰ ਉਠਾ ਦਿਆ ਕਰ, ਤੂੰ ਤਾਂ ਉਠਾਉਂਦੀ ਵੀ ਨਹੀਂ, ਆਪ ਉੱਠਦਾ ਮੈਂ ਅਲਾਰਮ ਲਾ ਕੇ।
ਅੱਛਾ, ਮੈਂ ਮੇਰੀ ਡਿਊਟੀ ਆ ਵੀ ਮੈਂ ਤੁਹਾਨੂੰ ਸ- ਸੰਧਿਆ ਠਾਇਆ ਕਰ, ਰੋਜ਼ ਹੀ ਠਾਉਣੀ, ਅੱਜ ਹੀ ਠਾਉਣਾ ਭੁੱਲ ਗਈ, ਮੈਨੂੰ ਕੰਮ ਵਾਲੇ ਸੀਗੇ।
ਅੱਜ ਫਿਰ ਆਪ ਤੂੰ ਵੀ ਲੇਟ ਹੋ ਗਈ ਤੂੰ।
ਚਲੋ ਕੋਈ ਨਹੀਂ। ਅੱਛਾ ਮੇਰੀ ਗੱਲ ਸੁਣੋ, ਬਾਜ਼ਾਰੋਂ ਨਾ ਕੋਈ ਸਬਜ਼ੀ ਨਾ ਲੈ ਕੇ ਆਇਓ, ਠੀਕ ਹੈ?
ਕਿਉਂ?
ਅ, ਬਾਪੂ ਕਹਿੰਦਾ ਅੱਜ ਸਾਗ ਬਣਾਉਣਾ ਗਾ। ਤੇ ਹਾਂ, ਉਹ ਖੇਤੋਂ ਤੋੜ ਲਿਆਉਣਗੇ।
ਅੱਛਾ, ਸਾਗ ਧਰੂੰਗਾ ਤੂੰ। ਹੋਰ ਕੁਛ ਲਿਆਉਣਾ ਤਾਂ ਦੱਸ ਦੇ ਮੈਨੂੰ।
ਅਹ, ਸੌਦਾ ਪਤਾ ਜੇ ਮੁੱਕਿਆ ਪਿਆ ਉਹ ਲੈ ਆਇਓ ਤੁਸੀਂ।
ਅੱਛਾ, ਕੀ ਕੁਛ ਲੈ ਕੇ ਆਉਣਾ ਗਾ?
ਮੈਂ ਤੁਹਾਨੂੰ ਸੈਂਡ ਕਰ ਦੂੰਗੀ ਪਰਚੀ ਬਣਾ ਕੇ।
ਚੱਲ ਪਰਚੀ ਬਣਾ ਕੇ ਸੈਂਡ ਕਰ ਦੀ ਮੈਨੂੰ।
ਤੇ ਰੋਟੀ ਪੈਕ ਕਰ ਦਿਆਂ? ਮੈਂ ਤਾਂ ਕਹਿੰਦੀ ਸੀ ਦੋ ਰੋਟੀਆਂ ਖਾ ਜਾਂਦੇ ਫਿਰ ਕੀ ਹੁੰਦਾ।
ਹਾਂ, ਪੈਕ। ਉਹ ਮੈਂ ਪਹਿਲੀ ਬਹੁਤ ਲੇਟ ਹੋ ਰਿਹਾ ਗਾ, ਟਾਈਮ ਤਾਂ ਦੇਖ ਤੂੰ, ਅੱਠ ਵੱਜ ਗਏ।
ਚਲੋ ਠੀਕ ਹੈ। ਹਮ, ਸੰਧਿਆ ਨਾ ਉੱਠਿਆ ਕਰੋ।
ਆਪ ਤਾਂ ਜਾਣੀ ਕਿ ਪਹਿਲੇ ਸਾਲ ਮਾਰਦੀ ਆ, ਮੇਰੇ ਤੇ ਰੋਹ ਮਾਰੀ ਜਾਂਦੀ ਆ।
ਅੱਛਾ, ਮੈਂ ਵੀ ਲੇਟ ਹੋ ਗਿਆ ਸਾਗ ਲਿਆਉਂਦਾ ਲਿਆਉਂਦਾ। ਉਹ ਭਾਈ ਕਿੱਥੇ ਗੁੜੀਆ?
ਹਾਂਜੀ ਬਾਪੂ ਜੀ, ਲਿਆਂਦਾ ਸਾਗ?
ਸਾਗ ਲਿਆਂਦਾ ਪੁੱਤ, ਮੇਥੀ ਵੀ ਨਹੀਂ ਵਿੱਚ ਹੈ, ਬਰੀਕ ਬਰੀਕ ਚੀਰ ਕੇ ਮੇਰਾ ਪੁੱਤਰ ਮਲਾਈ ਵਰਗਾ ਸਾਗ ਬਣਾਇਆ ਹੈ।
ਅੱਛਾ ਠੀਕ ਹੈ ਬਾਪੂ ਜੀ, ਵਧੀਆ ਹੀ ਬਣਾ ਦੂੰਗੀ।
ਤੇ ਮੈਂ ਥੋੜਾ ਜਿਹਾ ਕੰਮ ਜਾ ਕੇ ਆਉਣਾ,
ਤੁਸੀਂ ਕਿੱਥੇ ਚੱਲੇ?
ਮੈਂ ਪੈਨਸ਼ਨ ਕਢਾ ਕੇ ਲਿਆਉਣਾ ਪੁੱਤ।
ਅੱਛਾ ਬਾਪੂ ਜੀ, ਪੈਨਸ਼ਨ ਆ ਗਈ?
ਹਾਂ ਪੁੱਤ, ਮੈਂ ਕਿਹਾ ਪੰਜ ਕੁ ਸੌ ਰੁਪਇਆ ਕਢਾ ਲਈਏ।
ਪਰ ਬਾਪੂ ਜੀ, ਜੇ ਹੁਣ ਪੈਨਸ਼ਨ ਆਈ ਹੈ ਤਾਂ ਸਾਰੀ ਕਢਾ ਲਿਓ, ਵੈਸੇ ਵੀ ਘਰੇ ਲੋੜ ਹੀ ਹੈਗੀ।
ਉਹ ਪੁੱਤ ਸਾਰੀ ਕਢਾ ਕੇ ਕੀ ਹੈ, ਜਿੰਨੇ ਲੈ ਆਵਾਂਗੇ ਉਨੇ ਖਰਚ ਹੋ ਜਾਂਦੇ ਨੇ ਘਰੇ ਦਾ।
ਫਿਰ ਕੀ ਹੁੰਦਾ ਬਾਪੂ ਜੀ, ਹੁਣ ਖਰਚਾ ਤਾਂ ਹੁੰਦਾ ਹੀ ਰਹਿੰਦਾ ਹੈਗਾ, ਤੁਹਾਨੂੰ ਪਤਾ ਹੀ ਹੈ ਕਬੀਲਦਾਰੀ ਹੈਗੀ।
ਚੱਲ ਕੋਈ ਨੀ, ਸਾਰੀ ਕਢਾ ਲਿਆਉਂਗਾ। ਹੋਰ।
ਠੀਕ ਹੈ। ਹੁਣ ਕਿਹਦਾ ਫੋਨ ਆ ਗਿਆ? ਵਿੰਕੀ। ਹੈਲੋ। ਹਾਂ ਵਿੰਕੀ, ਕਿਵੇਂ ਆ? ਮੈਂ ਵਧੀਆ। ਬਾਜ਼ਾਰ ਕਦੋਂ ਜਾਣਾ? ਉਹ ਯਾਰ ਹੁਣ ਤੂੰ ਰੁਕ ਜਾਣਾ ਥੋੜਾ ਟਾਈਮ ਪਲੀਜ਼। ਪਤਾ ਬਾਪੂ ਦੀ ਪੈਨਸ਼ਨ ਆਈ ਹੈਗੀ, ਅਹ ਮੈਨੂੰ ਪੈਸੇ ਤਾਂ ਦੇਣਗੇ। ਜਿਹੜਾ ਉਹ ਉਸ ਦਿਨ ਸੂਟ ਸੂਟ ਨਹੀਂ ਦੇਖਿਆ, ਉਹ ਕਿੰਨੇ ਦਾ ਸੀਗਾ? ਬਾਰਾਂ ਸੌ ਦਾ। ਬਾਪੂ ਦੀ ਪੈਨਸ਼ਨ ਹਾਂ ਪੰਦਰਾਂ ਕੁ ਸੌ ਆਊਗੀ, ਪੰਦਰਾਂ ਸੌ ਤਾਂ ਦੇ ਹੀ ਦੇਣਗੇ ਮੈਨੂੰ। ਚੱਲ ਕੋਈ ਨਹੀਂ, ਤੂੰ ਤੂੰ ਨਾ ਇੱਕ ਕੰਮ ਕਰ, ਹੁਣ ਨਾ ਜਾ ਬਾਜ਼ਾਰ, ਥੋੜਾ ਟਾਈਮ ਰੁਕ ਕੇ ਵਗ ਜੀ, ਮੈਂ ਵੀ ਤੇਰੇ ਨਾਲ ਹੀ ਵਗ ਜੂੰਗੀ। ਨਾਲੇ ਹਾਂ ਆਪਾਂ ਉਹ ਜੁੱਤੀ ਲੈ ਆਵਾਂਗੇ, ਤੂੰ ਹੀ ਤਾਂ ਦੱਸਿਆ ਸੀਗਾ ਨਵੀਂ ਜੁੱਤੀਆਂ ਵਾਲੀ ਦੁਕਾਨ ਖੁੱਲੀ ਹੈ ਜਿਹੜੀ।
ਭੁਲੱਕੜਾਂਗੀ ਤੈਨੂੰ ਪਤਾ। ਹਾਂ ਠੀਕ ਹੈ। ਹੋਰ ਕੌਣ ਜਾ ਰਿਹਾ ਗਾ ਨਾਲ? ਮੰਮੀ ਤੋਂ ਕੀ ਕਰਾਉਣਾ, ਆਪਾਂ ਦੋਵੇਂ ਚੱਲਾਂਗੇ। ਨਹੀਂ ਨਹੀਂ, ਅੱਛਾ ਠੀਕ ਹੈ, ਚੱਲ ਚੰਗਾ, ਤੂੰ ਨਾ ਦੋ ਘੰਟੇ ਬਾਅਦ ਚੱਲੀ, ਮੈਂ ਵੀ ਚੱਲੂੰਗੀ ਫਿਰ, ਬਾਪੂ ਆਉਣ ਵਾਲੀ ਹੈਗੇ, ਮੈਂ ਪੇਸ਼ੈਂਟ ਫੜ ਲਾ ਉਹਨਾਂ ਤੋਂ, ਫਿਰ ਚੱਲਾਂਗੇ। ਠੀਕ ਹੈ, ਹਾਂ ਮੈਂ ਫੋਨ ਕਰ ਦੂੰਗੀ, ਤੂੰ ਘਰੇ ਆ ਜੀ। ਚਲ ਕੋਈ ਨਹੀਂ, ਮੈਂ ਫੋਨ ਕਰ ਦੂੰਗੀ। ਠੀਕ ਹੈ, ਚੱਲ ਬਾਜ਼ਾਰ ਜਾ ਆਉਂਗੀ, ਵਧੀਆ ਸੂਟ ਲੈ ਆਉਂਗੀ ਪਸੰਦ ਦਾ। ਫਿਰ ਸਾਰੇ ਕੰਮ ਨਿਬੇੜ ਲਾ, ਸਾਗ ਵੀ ਧਰਨਾ ਗਾ। ਬਾਪੂ ਆ ਗਿਆ, ਪਾਣੀ ਦਾ ਗਲਾਸ ਲੈ।
ਠੀਕ ਭਾਈ।
ਆ ਗਏ ਬਾਪੂ ਜੀ, ਆ ਲਓ ਪਾਣੀ ਪੀ ਲਓ।
ਆਹ ਪਾਣੀ ਕੁੜੇ ਚਾਹ ਨਾ ਪਹਿਲੇ ਹੀ ਚੱਕੀ ਫਿਰਦੀ ਹੈ ਨਾ ਵੀ ਬਾਪੂ ਪੈਸੇ ਲਿਆਊਗਾ।
ਨਹੀਂ ਬਾਪੂ ਜੀ, ਤੁਸੀਂ ਇੰਨੀ ਦੂਰੋਂ ਆਏ ਹੋ, ਮੈਂ ਸੋਚਿਆ ਵੀ ਪਾਣੀ ਤਾਂ ਫੜਾਉਣਾ ਹੀ ਚਾਹੀਦਾ।
ਨਹੀਂ, ਸਿਆਣੇ ਧੀ ਪੁੱਤ ਦਾ ਇਹੀ ਕੰਮ ਹੁੰਦਾ ਪੁੱਤ ਕਿ ਵੀ ਬਜ਼ੁਰਗਾਂ ਦਾ ਖਿਆਲ ਰੱਖਣਾ।
ਹਾਂਜੀ,
ਹੂੰ।
ਚਾਹ ਬਣਾ ਦਾਂ ਤੁਹਾਡੇ ਵਾਸਤੇ?
ਨਹੀਂ, ਚਾਹ ਤਾਂ ਪੁੱਤ ਠੀਕ ਹੈ, ਗਰਮੀ ਵਾਲੀ ਹੈ, ਕੀ ਕਰਨੀ ਹੈ ਚਾਹ। ਹੁਣ ਦੱਸ ਤੈਨੂੰ ਪੰਜ ਚਾਰ ਸੌ ਰੁਪਏ ਨਾਲ ਸਰਜੂ?
ਨਹੀਂ ਬਾਪੂ ਜੀ, ਪੰਜ ਸੌ ਚਾਰ ਸੌ ਨਾਲ ਕੀ ਹੋਊਗਾ?
ਹੋਰ
ਤੁਹਾਨੂੰ ਵੀ ਪਤਾ ਵੀ ਇਹਨਾਂ ਦੀ ਹਜੇ ਤੱਕ ਸੈਲਰੀ ਆਈ ਨਹੀਂ ਹੈਗੀ, ਘਰੇ ਚਾਹ ਪੱਤਾ ਵੀ ਸਾਰਾ ਕੁਝ ਮੁੱਕਿਆ ਪਿਆ ਗਾ, ਚਾਹ ਗੁੜ ਵੀ ਨਹੀਂ ਹੈਗਾ।
ਉਹ ਤਾਂ ਪੁੱਤ ਉਹਦੀ ਜ਼ਿੰਮੇਵਾਰੀ ਹੈ, ਮੈਂ ਤਾਂ ਹੁਣ ਪੈਨਸ਼ਨ ਲਿਆਉਣਾ ਤੁਹਾਨੂੰ ਕੁਛ, ਮੈਨੂੰ ਲੋੜ ਹੁੰਦੀ ਹੈ ਦਵਾਈ ਦਵੂਈ ਲਿਆਉਣੀ ਹੈ, ਬਾਕੀ ਸੌ ਦੋ ਸੌ ਰੁਪਏ ਮੈਨੂੰ ਆਪ ਨੂੰ ਵੀ ਚਾਹੀਦਾ ਹੁੰਦਾ ਹੈ। ਹੈਂ, ਖਾਲੀ ਜੇਬ ਦੱਸ ਲਈ ਫਿਰਦਾ ਰਹਿਣਾ।
ਬਾਪੂ ਜੀ ਤੁਹਾਨੂੰ ਪਤਾ ਤਾਂ ਹੈਗਾ, ਇਹਨਾਂ ਨੇ ਐਡਵਾਂਸ ਫੜ ਲਿਆ ਸੀ, ਉਦੋਂ ਬਾਅਦ ਹੁਣ ਆਹ ਮਹੀਨੇ ਦੀ ਸੈਲਰੀ ਤਾਂ ਦੇਣ ਦੇਣਗੇ ਹੁਣ ਉਹ।
ਤੂੰ ਐਂ ਕਰ ਕੁੜੇ, ਤੇ ਆ ਲੈ ਪੰਜ ਕੁ ਸੌ ਰੁਪਏ ਦਾ ਲੈ, ਸਾਰ ਲੈ ਇਹਦੇ ਨਾਲ, ਦੂਜੇ ਮਹੀਨੇ ਵੇਲੇ ਦੇ ਦੂੰਗਾ।
ਬਾਪੂ ਜੀ ਪੰਜ ਸੌ ਨਾਲ ਕੀ ਹੋਊਗਾ? ਤੁਹਾਨੂੰ ਵੀ ਪਤਾ ਇੰਨੀ ਤਾਂ ਮਹਿੰਗਾਈ ਹੋ ਰਹੀ ਹੈਗੀ, ਪੰਜ ਸੌ ਨਾਲ ਤਾਂ ਕੁਝ ਬਣਦਾ ਹੀ ਨਹੀਂਗਾ, ਕੀ ਆਊਗਾ ਸਮਾਨ ਘਰ ਦਾ, ਕੁਝ ਨਹੀਂ ਆਉਣਾ।
ਇਹ ਆ ਲੈ ਕੁੜੇ, ਹੋਰ ਲਾਤਾ ਨੋਟ ਨਾਲ ਫੜ ਲੈ ਇੰਨੇ ਕੁ ਤਾਂ ਤੂੰ ਕੁਛ ਉਹਨੂੰ ਕਹਿ ਦੀ।
ਬਾਪੂ ਜੀ ਸੱਤ ਸੌ ਰੁਪਈਆ ਇਹਦੇ ਨਾਲ ਕੀ ਹੋਊ?
ਉਹ ਪੁੱਤ ਮੈਂ ਨਾ ਦਵਾਈ ਵਾਲਿਆਂ ਨੂੰ ਦੇ ਆਇਆ ਇੱਕ ਤਾਂ ਪੈਸੇ, ਤੈਨੂੰ ਪਤਾ ਚਿੱਤ ਢਿੱਲਾ ਜਿਹਾ ਰਹਿੰਦਾ ਜਦੋਂ ਫਿਰ ਉਹ ਪੈਨਸ਼ਨ 'ਤੇ ਖੜਾ ਹੁੰਦਾ ਮੇਰਾ ਤਾਂ ਕੰਮ, ਡਾਕਟਰ ਨੂੰ ਕਹਿ ਦੇਣਾ ਵੀ ਮਹੀਨੇ ਨੂੰ ਦਿਊ ਮੈਂ ਤਾਂ ਤੈਨੂੰ ਪੈਸੇ। ਉਹ ਵੀ ਲਿਹਾਜ਼ ਵਾਲਾ ਬੰਦਾ ਹੋਣ ਕਰਕੇ ਵੀ ਚੱਲ ਸਿਆਣੇ ਬੰਦੇ ਨੂੰ ਕਾਹਨੂੰ ਜਵਾਬ ਦੇਣਾ।
ਤੁਹਾਨੂੰ ਪਤਾ ਬਾਪੂ ਜੀ ਮੈਂ ਤਾਂ ਕਦੇ ਕਿਹਾ ਹੀ ਨਹੀਂ ਤੁਹਾਨੂੰ।
ਚੱਲ ਕੋਈ ਨਹੀਂ, ਜਿੰਨੇ ਕੁ ਉੱਧਰੋਂ ਮੈਨੂੰ ਵਾਪਸ ਹੋਏ ਨਾ ਤੈਨੂੰ ਦੇ ਦੂੰਗਾ। ਤੂੰ ਐਂ ਦੱਸ, ਮੈਂ ਸਾਗ ਲਿਆ ਕੇ ਦਿੱਤਾ ਸੀ, ਬਣਾ ਲਿਆ?
ਹਾਂਜੀ ਧਰੇ ਪੈਸਾ
ਤੇ ਉਹ ਘਿਓ ਘੂ ਹੈਗਾ ਘਰੇ?
ਹੈ ਨਹੀਂਗਾ, ਤੁਸੀਂ ਲੈ ਆਇਓ।
ਫਿਰ ਮੇਰੀ ਤਾਂ ਐਂ ਸਲਾਹ ਵੀ ਮੱਖਣ ਹੀ ਲਿਆਊਂ ਅੱਜ।
ਅਹ ਲੈ ਆਇਓ, ਠੀਕ ਹੈ।
ਹੈਂ, ਠੀਕ ਹੈ, ਚੱਲ ਐਂ ਕਰ ਤੂੰ ਮੱਕੀ ਦਾ ਆਟਾ ਪਾ ਕੇ ਨੇ ਮਿੱਸੀਆਂ ਲਾਹੀ ਰੋਟੀਆਂ, ਠੀਕ ਹੈ?
ਅ- ਠੀਕ ਹੈ ਬਾਪੂ ਜੀ,
ਤੇ ਮੈਂ ਫਿਰ ਮੱਖਣ ਲਿਆਵਾਂ ਜਾ ਕੇ, ਠੀਕ ਹੈ?
ਠੀਕ ਹੈ ਬਾਪੂ ਜੀ, ਲੈ ਆਓ।
ਹਾਂ ਚੰਗਾ।
ਲੈ ਸੱਤ ਸੌ ਰੁਪਇਆ ਦੇਤਾ, ਇਹਦੇ ਨਾਲ ਸੂਟ ਤਾਂ ਕੀ ਜੁੱਤੀ ਤੱਕ ਨਹੀਂ ਆਉਣੀ। ਵੀ ਦੱਸ ਇੰਨੇ ਪੈਸੇ ਤੂੰ ਕੀ ਕਰਨੇ ਹੈਗੇ? ਅੱਛਾ ਮੱਖਣ ਲਿਆਊਗਾ, ਮੱਖਣ ਵਾਸਤੇ ਕਿੱਥੋਂ ਆ ਗਏ ਪੈਸੇ? ਚਾਹੀਦੇ ਨੇ, ਕੀ ਲੋੜ ਆ ਗਈ? ਦੇ ਕੇ ਸੱਤ ਸੌ ਰੁਪਇਆ ਸਾਰਤਾ, ਬਾਅਦ ਚ ਦੇ ਦੂੰਗਾ, ਮੈਨੂੰ ਪਤਾ ਹੀ ਆ ਬਾਅਦ ਚ ਕਿਹੜੇ ਪੈਸੇ ਮੇਰੇ ਹੱਥ 'ਚ ਦੇਊਗਾ। ਇਸ ਘਰ 'ਚ ਨਾ ਸਾਰਾ ਕੰਮ ਕਰਕੇ ਵੀ ਨਾ ਇੱਕ ਰੁਪਈਆ ਵੀ ਨਹੀਂ ਮੇਰੇ ਹੱਥ 'ਚ ਆਉਂਦਾ, ਹੁਣ ਇਹਨਾਂ ਦਾ ਕੀ ਆਊਗਾ? ਸਾਰੀ ਪਲੈਨਿੰਗ ਚੌਪਟ ਕਰਤੀ ਆ। ਫੜ ਲਓ ਸੱਤ ਸੌ ਰੁਪਇਆ। ਇੰਨੀ ਖੁਸ਼ੀ ਸੀਗੀ, ਵਧੀਆ ਪੈਨਸ਼ਨ ਆਈ ਹੋਈ ਹੈਗੀ। ਬਣਾ ਦੋ ਸਾਗ, ਮੇਰੇ ਤਾਂ ਸਾਗ ਬਣਾਉਣ ਨੂੰ ਵੀ ਨਹੀਂ ਜੀ ਕਰਦਾ ਹੁਣ ਤਾਂ।
ਸੰਦੀਪ, ਓ ਸੰਦੀਪ, ਆ ਬੈਠੀ ਆ, ਮੈਨੂੰ ਕੀ ਹੋ ਗਿਆ? ਉਹ ਕੀ ਹੋ ਗਿਆ ਤੈਨੂੰ, ਐ ਕਿਵੇਂ ਬੈਠੀ ਆ ਤੂੰ?
ਕੁਛ ਨਹੀਂ ਹੋਇਆ।
ਕੁਛ ਤਾਂ ਹੋਇਆਗਾ ਫਿਰ, ਐ ਮੂੰਹ ਜਿਹਾ ਕਿਉਂ ਬਣਾ ਰੱਖਿਆ, ਬਿਮਾਰ ਬਮੂਰ ਹੋ ਗਏ?
ਕਹਿਣਾ ਕੁਛ ਨਹੀਂ ਹੋਇਆ।
ਉਹ ਫਿਰ ਗੱਲ ਤਾਂ ਦੱਸ ਦੇ ਕੋਈ, ਐ ਭੱਜ ਕੇ ਕਿਉਂ ਪੈਂਦੀ ਆ? ਨਾਲੇ ਮੈਨੂੰ ਲੱਗਦਾ ਰੋਟੀ ਟੁੱਕ ਵੀ ਨਹੀਂ ਕੀਤਾ ਹਜੇ ਤੂੰ, ਨਾ ਪਾਣੀ ਗਰਮ ਕੀਤਾ ਗਾ।
ਮੇਰੇ ਤੋਂ ਤਾਂ ਨਾ ਕੁਛ ਨਹੀਂ ਹੁੰਦਾ, ਸਾਗ ਬਣਿਆ ਪਿਆ ਗਾ, ਕੱਲਾ ਸਾਗ ਹੀ ਖਾ ਲਓ, ਮੈਥੋਂ ਰੋਟੀ ਬਣਦੀ ਗੀ।
ਲੈ ਸਾਰਾ ਦਿਨ ਬੰਦਾ ਕੰਮ ਕਰਕੇ ਆਉਂਦਾ, ਕੱਲਾ ਸਾਗ ਖਾ ਲੋ ਕੇ। ਉਹ ਗੱਲ ਦੱਸੇਂਗੀ ਕੁਛ ਕੀ ਹੋਇਆ?
ਕੀ ਦੱਸਾਂ ਵੀ ਮੇਰੀ ਬੇਇੱਜ਼ਤੀ ਹੋ ਗਈ ਸਾਰਾ ਵਿੱਚ।
ਤੇਰੀ ਕਾਹਦੇ ਨਾਲ ਬੇਇੱਜ਼ਤੀ ਹੋਈ? ਕੌਣ ਕਰਕੇ ਬੇਇੱਜ਼ਤੀ, ਦੱਸ ਮੈਨੂੰ।
ਵੀਰੋ ਚਾਚੀ ਕੀ ਨੂੰਹ ਗਈ ਸੀਗੀ, ਸਿੱਪਾ ਵੀ ਗਈ ਸੀ ਤੇ ਪਿੰਕੀ ਵੀ ਗਈ ਸੀਗੀ ਬਾਜ਼ਾਰ ਚ ਸੂਟ ਲੈਣ।
ਫੇਰ ਕੀ ਹੋ ਗਿਆ?
ਮੇਰੇ ਕੋਲ ਪੈਸੇ ਹੈ ਨਹੀਂ ਸੀਗੇ।
ਅੱਛਾ,
ਚਾਰ
ਉਹ ਫਿਰ ਸਵੇਰੇ ਦੱਸ ਤਾਂ ਸਕਦੀ ਸੀ ਜਦੋਂ ਤੇਰੇ ਲਵੋ ਗਿਆ ਮੈਂ ਵੀ ਮੈਨੂੰ ਪੈਸਿਆਂ ਦੀ ਲੋੜ ਆ।
ਪਤਾ ਪਤਾ ਸਾਰਿਆਂ ਨੇ ਕੀ ਕਿਹਾ ਵੀ ਘਰੋਂ ਤੈਨੂੰ ਪੈਸੇ ਵੀ ਨਹੀਂ ਮਿਲਦੇ ਹੈਗੇ ਸੂਟ ਜੋਗੇ।
ਉਹ ਤੂੰ ਆਪ ਮੌਕਾ ਦਿੰਦੀ ਆ ਉਹਨਾਂ ਨੂੰ ਕਹਿਣ ਦਾ, ਜੇ ਤੂੰ ਮੈਨੂੰ ਸਵੇਰੇ ਹੀ ਕਹਿ ਦਿੰਦੀ ਮੈਂ ਤੈਨੂੰ ਪੈਸੇ ਆਪ ਹੀ ਦੇ ਜਾਂਦਾ।
ਅੱਛਾ ਤੁ- ਤੁਹਾਨੂੰ ਕਿਆ ਕਰਾਂ, ਤੁਹਾਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਜ਼ਰੂਰਤਾਂ ਹੁੰਦੀਆਂ ਨੇ ਅਗਲੇ ਦੀਆਂ, ਵੀ ਘਰੇ ਪੈਸੇ ਦੇਣੇ ਚਾਹੀਦੇ ਆ।
ਉਹ ਮੈਂ ਵੀ ਆਪਦਾ ਕੰਮ ਚੁੱਲ ਜਾ, ਮੈਨੂੰ ਕੀ ਪਤਾ ਤੂੰ ਸੂਟ ਲੈ ਕੇ ਆਉਣਾ ਗਾ। ਬੰਦਾ ਕਮ ਸੇ ਕਮ ਕਹਿ ਤਾਂ ਸਕਦਾ ਵੀ ਮੈਂ ਅੱਜ ਸੂਟ ਲੈਣ ਜਾਣਾ, ਮੈਨੂੰ ਪੈਸੇ ਦੇ ਜੋ।
ਆਪ ਨੂੰ ਸੋਚਣਾ ਚਾਹੀਦਾ ਵਾ।
ਚੱਲ ਹੁਣ ਮੂੰਹ ਨਾ ਬਣਾ, ਹੁਣ ਮੈਨੂੰ ਐ ਦੱਸ ਵੀ ਕਿੰਨੇ ਦਾ ਲਿਆਉਣਾ ਸੂਟ?
ਪੰਦਰਾਂ ਸੌ ਦਾ ਸੀਗਾ।
ਪੰਦਰਾਂ ਸੌ ਦਾ? ਕੋਈ ਘੱਟ ਘੁੱਟ ਵਾਲਾ ਹੈ ਨਹੀਂ ਸੀ? ਘਰ ਦਾ ਖਰਚਾ ਵੀ ਦੇਖਣਾ, ਖਰਚਾ ਤਾਂ ਪਹਿਲਾਂ ਹੀ ਨਹੀਂ ਤੁਰਦਾ ਹੈਗਾ।
ਗਵਾਂਢ ਚ ਵਿਆਹ ਆਇਆਗਾ, ਅਗਲੇ ਨੇ ਦੋ ਦੋ ਤਿੰਨ ਤਿੰਨ ਹਜ਼ਾਰ ਦੇ ਸੂਟ ਲੈਤੇ ਨੇ, ਮੈਂ ਪੰਦਰਾਂ ਸੌ ਦਾ ਵੀ ਨਹੀਂ ਲੈ ਸਕਦੀ।
ਉਹ ਕੋਈ ਗੱਲ ਨਹੀਂ, ਉਹ ਕਿਹੜਾ ਆਪਣਾ ਵਿਆਹ ਹੈਗਾ, ਇੱਕ ਦਿਨ ਵਿਆਹ 'ਚ ਜਾਣਾ ਹੈਗਾ।
ਤੇ ਫਿਰ ਸੂਟ ਤਾਂ ਚੱਜ ਦਾ ਪਾ ਕੇ ਲੈ ਕੇ ਜਾਊਂਗੀ।
ਉਹ ਮੈਡਮ ਜੀ ਪੰਜ ਸੌ ਵਾਲਾ ਵੀ ਉਸੇ 'ਚ ਦਿਸੂਗਾ ਤੇ ਪੰਦਰਾਂ ਸੌ ਵਾਲਾ ਵੀ ਉਵੇਂ ਹੀ ਦਿਸੂਗਾ।
ਤੁਸੀਂ ਉਹੀ ਕਹਿ ਦੇਣਾ ਵੀ ਪੈਸੇ ਨਹੀਂ ਦੇਣੇ, ਗੱਲ ਖਤਮ। ਮੈਂ ਤਾਂ ਵਿਆਹ ਹੀ ਨਹੀਂ ਜਾਂਦੀ।
ਮੇਰੇ ਕੋਲ ਪਿਆ ਤਾਂ ਹੈਗਾ ਯਾਰ, ਪੰਜ ਸੌ ਰੁਪਇਆ ਪਿਆ ਇਸ ਟਾਈਮ ਮੇਰੇ ਕੋਲ। ਤੇ ਬਾਕੀ ਤੂੰ ਐ ਕਰ, ਉਹਨਾਂ ਦੇ ਕਿੰਨੀ ਤਰੀਕ ਦਾ ਵਿਆਹ ਹੈਗਾ? ਤੂੰ ਆ ਲੈ ਫੜ, ਪੰਜ ਸੌ ਰੁਪਇਆ ਫੜ ਲੈ ਇੱਕ ਵਾਰ।
ਇਹਦੇ ਨਾਲ ਕੀ ਆਊਗਾ?
ਉਹ ਕੋਈ ਨਾ, ਇੱਕ ਵਾਰ ਡੰਗਾ ਲਾ ਲਾ, ਹੁਣ ਤੂੰ ਵੀ ਦੇਖ ਲੈ ਘਰ ਕਨੀ, ਇਹਦੇ ਨਾਲ ਕੀ ਆਊਗਾ?
ਤੇ ਫਿਰ ਤੁਸੀਂ ਫੈਕਟਰੀ 'ਚੋਂ ਫੜ ਲਓ ਪੈਸੇ।
ਉਹ ਫੈਕਟਰੀ 'ਚੋਂ ਪਹਿਲੀ ਤਾਂ ਐਡਵਾਂਸ ਫੜ ਕੇ ਚਲਾਈ ਬੈਠਾਂਗਾ, ਉਦੋਂ ਬਾਪੂ ਤੇ ਲੱਗ ਗਏ ਪੈਸੇ।
ਤੇ ਫਿਰ ਹੋਰ ਐਡਵਾਂਸ ਫੜ ਲਓ।
ਹੋਰ ਐਡਵਾਂਸ ਐ ਕਿਵੇਂ ਦੇ ਦੂਗਾ ਅਗਲਾ?
ਕੰਮ ਕਰਦੇ ਹੋ, ਦੇ ਤਾਂ ਸਕਦੀ ਹੈ ਪੈਸੇ।
ਉਹ ਕੰਮ ਕਰਦੇ ਪਹਿਲਾਂ ਵੀ ਉਹਨੇ ਵੀਹ ਹਜ਼ਾਰ ਰੁਪਏ ਐਡਵਾਂਸ ਦਿੱਤਾ, ਹੋਰ ਨਹੀਂ ਅਗਲਾ ਦਿੰਦਾ ਦਿੰਦਾ ਹੈਗਾ। ਜਾਂ ਵਗ ਜਾ, ਨਾਲੇ ਪਾਣੀ ਪੂਣੀ ਗਰਮ ਕਰ ਦੇ, ਇੱਥੇ ਨਾ ਬੈਠੀ ਰਹਿ, ਨਹਾਉਣਾਗਾ ਮੈਂ। ਆਰੇ ਦਿੰਦਾ ਉਹ ਬਥੇਰਾ ਕੁਛ ਆ ਜਾਊਗਾ, ਕੋਈ ਨਾ।
ਪੰਜ ਸੌ ਨਾਲ ਕੀ ਆ ਜਾਊਗਾ?
ਘਰ ਦੋਨੇ ਜੀ ਰਲ ਕੇ ਚਲਾਉਂਦੇ ਹੁੰਦੇ ਆ।
ਜੇ ਜ਼ਰੂਰਤਾਂ ਨਹੀਂ ਪੂਰੀਆਂ ਹੁੰਦਾ ਨਾ, ਵਿਆਹ ਹੀ ਨਾ ਕਰਾਉਂਦੇ ਮੇਰੇ ਨਾਲ।
ਲੈ, ਵਿਆਹ ਨਾ ਕਰਾਂ, ਇਹ ਚ ਵਿਆਹ ਲਈ ਕਿੱਧਰੋਂ ਗੱਲ ਆ ਗਈ ਹੁਣ?
ਬਸ ਮੈਨੂੰ ਨਾ ਬੁਲਾਇਓ।
ਕਮਾਲ ਹੋਈ ਪਈ ਐ, ਮੈਨੂੰ ਨਾ ਬੁਲਾਇਓ। ਕਿੱਥੇ ਤਾਂ ਦੋਨੇ ਜੀਆਂ ਨੇ ਸੰਭਾਲਣਾ ਸੀਗਾ ਘਰ ਨੂੰ, ਹੁਣ ਜੇ ਇੱਕ ਜਣਾ ਖਰਚਾ ਕਰੂਗਾ, ਇੱਕ ਤਾਂ ਬੋਚੀ ਜਾਂਦਾ ਹੈਗਾ। ਕਮਾਲ ਹੋਈ ਪਈ ਆ ਜਮੀ ਇਹਦੇ ਵਾਲੀ। ਉਹ ਲਿਆ ਦੇ ਸੰਦੀਪ, ਪਹਿਲੀ ਲੇਟ ਹੋ ਰਿਹਾ ਗਾ ਮੈਂ। ਮੇਰਾ ਕੰਮ ਵੀ ਨਹੀਂ ਟਾਈਮ ਨਾਲ ਕਰਦੀ ਹੈਗੀ।
ਆ ਲਓ ਚਾਹ ਪੀ ਲਓ।
ਤੇ ਉਹ ਲਿਆ ਦੇ ਫਿਰ ਝੋਲਾ ਮੇਰਾ।
ਲਿਆ ਦਿੰਦੀ ਆ। ਦੇਖੋ ਤੁਸੀਂ ਐਂ ਕਾਹਤੋਂ ਕਰਦੇ ਹੋ, ਪੰਜ ਸੌ ਰੁਪਇਆ ਦੇ ਦਿਓ ਪਲੀਜ਼, ਮੈਂ ਸੂਟ ਲੈ ਕੇ ਆਉਣਾ ਵਾ।
ਉਹ ਸੰਦੀਪ, ਤੂੰ ਸੁਣਦੀ ਕਿਉਂ ਨਹੀਂ ਹੁੰਦੀ ਇੱਕ ਵਾਰੀ ਕਹੇ ਤੋਂ? ਜਦੋਂ ਪੈਸਿਆਂ ਦਾ ਇੰਨਾ ਹੈ ਹੀ ਨਹੀਂ ਅਰੇਂਜਮੈਂਟ, ਮੈਂ ਕਿੱਥੋਂ ਲਿਆ ਕੇ ਦੇਦਾ ਤੈਨੂੰ?
ਧਾਰੇ ਫੜ ਲਓ ਕਿਸੇ ਤੋਂ, ਫੈਕਟਰੀ ਚੋਂ ਪੁੱਛ ਲਓ।
ਤੇ ਧਾਰ ਤੇ ਪਹਿਲਾਂ ਵਾਲੇ ਵੀ ਤਾਂ ਖੜੇ ਨੇ, ਉਹ ਵੀ ਤਾਂ ਦੇਣੇ ਆ। ਮੈਂ ਇਕੱਲੇ ਫੈਕਟਰੀ ਚੋਂ ਉਧਾਰੇ ਨਹੀਂ ਫੜੇ ਸੀਗੇ, ਆ ਪੀਤੇ ਦੇ ਵੀ ਦੇਣੇ ਹੈਗੇ। ਦਸ ਹਜ਼ਾਰ ਰੁਪਏ ਉਦੋਂ ਵੀ ਫੜਿਆ ਸੀਗਾ, ਉਹਦਾ ਹਜੇ ਮੈਂ ਪੰਜ ਹੀ ਮੋੜਿਆ, ਪੰਜ ਰਹਿੰਦਾ ਹੈਗਾ।
ਦੇਖੀ ਸਾਰਿਆਂ ਨੇ ਸੂਟ ਲਿਆਂਦੇ, ਮੈਂ ਹੀ ਰਹਿ ਗਈ।
ਉਹ ਕੋਈ ਗੱਲ ਨਹੀਂ, ਫਿਰ ਪੰਜ ਸੌ ਵਾਲੇ ਨਾਲ ਡੰਗਾ ਲਾ ਲਾ, ਪੰਜ ਸੌ ਵਾਲਾ ਵੀ ਤਾਂ ਉਵੇਂ ਹੀ ਦਿਖਣਾ।
ਪੰਜ ਸੌ ਵਾਲੇ ਨਾਲ ਵਿਆਹ ਦੇਖਿਆ ਜਾਂਦਾ ਹੁੰਦਾ ਗਾ।
ਤੂੰ ਮੰਨ ਲੈ ਯਾਰ, ਐਵੇਂ ਜਿੱਦ ਨਹੀਂ ਕਰੀਦੀ ਹੁੰਦੀ।
ਉਹ ਪੁੱਛ ਲਓ ਕਿਸੇ ਤੋਂ ਪਲੀਜ਼, ਪੰਜ ਸੌ ਰੁਪਇਆ ਹੋਰ
ਉਹ ਜਿੱਦ ਨਹੀਂ ਕਰੀਦੀ। ਉਹ ਚਾਰ ਸੌ ਰੁਪਏ ਦੀ ਸਮਾਈ ਵੀ ਲੱਗੂਗੀ, ਨੌ ਸੌ ਚ ਪੈ ਜਾਊਗਾ।
ਸਮਾਈ ਬਾਅਦ ਚ ਦੇ ਦਾਂਗੇ, ਤੁਸੀਂ ਪੁੱਛ ਲਓ।
ਬਾਅਦ ਚ ਵੀ ਤਾਂ ਦੇਣੀ ਪਊਗੀ ਉਹਨੂੰ, ਬਾਅਦ ਚ ਦੇ ਦਾਂਗੇ। ਤੂੰ ਹੁਣ ਐਵੇਂ ਨਾ ਮੂੰਹ ਬਣਾ, ਜਾਂ ਮੇਰਾ ਟੀਫਨ ਲਿਆ ਕੇ ਦੇ ਦੇ। ਕੋਈ ਗੱਲ ਨਹੀਂ, ਆਪਣਾ ਵੀ ਟਾਈਮ ਆਊਗਾ ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪਾਉਣ ਦਾ।
ਹਮ, ਆਊਗਾ। ਮੈਂ ਤਾਂ ਜਾਂਦੀ ਨਹੀਂ ਵਿਆਹ ਤੇ।
ਮਾਲ ਹੋਈ ਪਈ ਹੈਗੀ। ਬੰਦੇ ਦੀ ਕੋਈ ਇੱਜ਼ਤ ਹੀ ਹੈ ਨਹੀਂ, ਦਿਨ ਰਾਤ ਬਾਹਰ ਮਰਦੇ ਆ, ਆਕੜ ਦਿਖਾਉਂਦੀ ਹੁੰਦੀ। ਬਾਪੂ,
ਹਾਂ।
ਕਿਵੇਂ ਧੁੱਪ ਸੇਕੀ ਜਾਂਦਾ?
ਹੋਰ ਮਹਾ ਪਏ ਸੀ। ਹਾਂ, ਕੀ ਗੱਲ ਹੈ?
ਉਹ ਆਇਆ ਸੀਗਾ ਆਪਣਾ ਨਾ, ਪੰਮੇ ਕਿਆ ਤੋਂ ਨਾ ਮੋਟਰ ਪੁੱਛੀ ਹੋਈ ਸੀਗੀ, ਦਸ ਕੁ ਵਜੇ ਆਊਗੀ ਲਾਈਟ, ਮੈਨੂੰ ਤਾਂ ਲੱਗ ਜੂਗਾ ਉੱਥੇ ਟਾਈਮ।
ਅੱਛਾ ਅੱਛਾ ਅੱਛਾ
ਉਹ ਤਾਂ ਮੈਂ ਅੱਜ ਦੀ ਛੁੱਟੀ ਕਰਨੀ ਸੀਗੀ, ਉਹ ਕਹਿੰਦੇ ਮਾੜਾ ਜਿਹਾ ਆ ਜਾ ਵੀ ਬਾਰਾਂ ਇੱਕ ਵਜੇ ਤੱਕ ਕੰਮ ਕਰਾ ਜਾ ਤੂੰ, ਵੀ ਕੰਮ ਅੜਿਆ ਪਿਆਗਾ।
ਠੀਕ ਹੈ।
ਤੇ ਮੈਂ ਬਾਰਾਂ ਇੱਕ ਵਜੇ ਮੈਂ ਆ ਜਾਊਂਗਾ, ਉਹਨਾਂ ਟਾਈਮ ਨਾ ਤੂੰ ਖੇਤ ਪਾਣੀ ਲਾ ਲਈ।
ਉਹ ਪਾਣੀ ਚੱਲ ਮੈਂ ਉਹ ਤਾਂ ਬਾਬੂ ਨੂੰ ਘਰੇ ਦੱਸ ਦਿਆ ਕਰਗਾ, ਮੈਂ ਦਸ ਮਿੰਟ ਆਰਾਮ ਕਰਦਾ ਸੀ, ਬੋਲ ਮਾਰ ਕੇ ਉਠਾਉਣਾ ਜ਼ਰੂਰੀ ਹੁੰਦਾ ਤੈਨੂੰ?
ਉਹ ਕੋਈ ਨਾ ਬਾਪੂ, ਇੰਨੇ ਨਾਲ ਕੀ ਹੋ ਗਿਆ, ਨਾਲੇ ਟਾਈਮ ਹੋਈ ਪਿਆਗਾ ਅੱਠ ਵੱਜ ਗਏ।
ਚੱਲ ਚੱਲ ਕੋਈ ਨਹੀਂ,
ਤੂੰ ਰੋਟੀ ਰੂਟੀ ਖਾ ਕੇ ਵਗ ਜੀ ਚੰਗਾ।
ਠੀਕ ਹੈ ਠੀਕ ਹੈ ਬਾਬੂ,
ਤੇ ਨੱਕੇ ਨੁੱਕੇ ਤਾਂ ਮੈਂ ਲਾਏ ਪਿਆ, ਸਾਰਾ ਕੁਝ ਕਰਿਆ ਪਿਆਗਾ, ਬਸ ਜਾ ਕੇ ਤੂੰ ਮੋਟਰ ਦਾ ਭਈਏ ਦੱਬਣਾਗਾ।
ਕੋਈ ਨਹੀਂ, ਠੀਕ
ਉਹ ਬੰਦ ਕਰਿਆ ਸੀ ਕੱਲ ਮੈਂ, ਕਈ ਵਾਰ ਰਾਤ ਨੂੰ ਲਾ ਦਿੰਦੇ ਐਵੇਂ ਕਿਸੇ ਦੇ ਕਣਕ 'ਚ ਪਈ ਜਾਊਗਾ ਉੱਥੇ ਹੈਂ।
ਨਹੀਂ, ਕੋਈ ਨਹੀਂ, ਮੈਂ ਵਗ ਠੀਕ ਹੈ।
ਤੇ ਨਾਲੇ ਮੈਂ ਰੇਹ ਰੂ ਲੈ ਆਉਂਗਾ ਯਾਰ, ਰੇਹ ਸਿੱਟ ਦਾਂਗੇ।
ਆਹੋ,
ਚੰਗਾ, ਯਾਦ ਕਰਕੇ ਵਗ ਜੀ, ਕਦੇ ਭੁੱਲ ਜੇ ਭੁੱਲ ਜਾਨਾ ਤੂੰ।
ਨਹੀਂ ਹੁਣ ਨਹੀਂ ਭੁੱਲਦਾ, ਹੁਣ ਤਾਂ ਤੂੰ ਉਠਾਤਾ ਮੈਨੂੰ। ਉਹ ਨਹੀਂ ਜਾਂਦਾ ਮੈਂ।
ਹੋਰ ਮਸਾਂ ਦਿੱਤੀ ਉਹਨਾਂ ਨੇ ਮੋਟਰ।
ਚੰਗਾ, ਤੂੰ ਐਂ ਤਾਂ ਦੇਖ ਲੈ ਭਲਿਆ ਮਾਨਸਾ ਵੀ ਦਸ ਮਿੰਟ ਪਿਆ ਹੈਗਾ, ਘਰੇ ਦੱਸ ਜਾ। ਚੱਲ ਹੁਣ ਉੱਠੀ ਖੜੇ ਤੁਰੀ ਜਾਂਦੇ ਆ ਹੌਲੀ ਹੌਲੀ। ਓਹੋ, ਠੀਕ, ਜਵਾਕਾਂ ਨੂੰ ਨਹੀਂ ਕੋਈ ਦੱਸਣਾ ਜੋਗਰੇ ਵੀ ਤੂੰ ਕਿਹੜਾ ਨਿਆਣਾ ਹੈ, ਐਂ ਹੋਗਾ ਟੇਢਾ ਮੇਢਾ ਜਿਹਾ ਕੰਮ। ਚੱਲ ਓਹੋ, ਕਾਹਦਾ ਭੈਣ ਦਾ ਮਾੜੀ ਜਿਹੀ ਸੱਟ ਨੇ ਟੇਢੇ ਕਰਤੇ ਜਾਵਾਂ। ਆਏ ਹਾਏ, ਭੈਣ ਦਾ ਮੰਜਾ ਕਿਹੜਾ ਲਹਿੰਦਾ ਹੈ। ਓਹੋ ਓਹੋ, ਘਰੇ ਵੀ ਸਾਹਮਣੇ ਆਏ ਹੋਏ ਮੰਜਾ ਮੁੰਜਾ ਹੀ ਡਾਹ ਦੇ ਪੁੱਛ ਕੇ। ਓ ਹਾਏ ਹਾਏ। ਹੂੰ ਹੂੰ
ਬਾਪੂ ਜੀ ਅੱਜ ਚਾਹ ਪਾਣੀ ਵੀ ਨਹੀਂ ਮੰਗਿਆ ਹੈਗਾ। ਬਾਪੂ ਜੀ, ਬਾਪੂ ਜੀ, ਅੱਜ ਤੁਸੀਂ ਚਾਹ ਪਾਣੀ ਵੀ ਨਹੀਂ ਮੰਗਿਆ ਹੈਗਾ, ਠੀਕ ਹੋ?
ਹਾਂ ਭਾਈ, ਹਾਂ ਠੀਕ ਹੀ ਹੈ ਭਾਈ। ਮੇਰਾ ਨਾ ਜੀ ਜਿਹਾ ਨਹੀਂ ਕਰਦਾ, ਥੱਕ ਗਿਆ ਮੈਂ ਬਾਹਲਾ। ਮੈਂ ਕਿਹਾ ਵੀ ਆਰਾਮ ਹੀ ਕਰਦੇ ਆ, ਚਾਹ ਦੀ ਲੋੜ ਨਹੀਂ।
ਅੱ- ਅੱਛਾ, ਮੈਂ ਚਾਹ ਬਣਾ ਦਿੰਦੀ, ਚਾਹ ਤਾਂ ਪੀ ਲੈਂਦੇ।
ਨਹੀਂ ਪੁੱਤ, ਮੈਂ ਕਹਿ ਕੇ ਬਣਵਾ ਲੂ, ਚਾਹ ਦੀ ਲੋੜ ਨਹੀਂ।
ਚਲੋ ਠੀਕ ਹੈ ਬਾਪੂ ਜੀ।
ਹਾਂ,
ਅੱਜ ਬਾਪੂ ਨੂੰ ਕੀ ਹੋ ਗਿਆ? ਪਹਿਲਾਂ ਤਾਂ ਜਦੋਂ ਵੀ ਆਉਂਦੇ ਚਾਹ ਪਾਣੀ ਮੰਗਦੇ ਹੁੰਦੇ, ਅੱਜ ਮੰਗਿਆ ਹੀ ਨਹੀਂ ਹੈਗਾ। ਚਲ ਥੱਕ ਗਏ ਹੋਣਗੇ, ਜਦੋਂ ਮੰਗਿਆ ਬਣਾ ਦੂੰਗੀ ਚਾਹ।
ਸਾਰਾ ਦਿਨ ਨਾ ਲੱਗ ਪਿਆ ਬਾਪੂ। ਹੋਰ ਬਾਪੂ ਠੀਕ ਹੈ? ਰਮਾਇਆ ਸੀ ਕਣਕ?
ਉਹ ਕਣਕ ਦਾ ਰਮਾਇਆ ਸੀਗਾ ਤੇ ਤੂੰ ਮੁੜ ਕੇ ਆਈ ਨਾ ਮੈਨੂੰ ਕਹਿ ਕੇ ਭਲਿਆ ਮਾਨਸਾ ਹੈਂ।
ਉਹ ਮੈਂ ਆਉਣਾ ਤਾਂ ਹੈਗਾ ਸੀਗਾ। ਕਿਵੇਂ ਠੀਕ ਹੈ ਤੂੰ?
ਉਹ ਥੱਕ ਗਿਆ ਮੈਂ ਬਾਹਲਾ, ਠੀਕ ਕਾਹਦਾ ਯਾਰ।
ਅੱਛਾ, ਉਹ ਕੰਮ ਹੀ ਬਾਹਲਾ ਹੋ ਗਿਆ ਸੀ, ਮੈਨੂੰ ਤਾਂ ਕਹਿੰਦੇ ਸੀ ਇੱਕ ਵਜੇ ਛੱਡ ਦਾਂਗੇ, ਆਹ ਦੇਖ ਲੈ ਚਾਰ ਵਜੇ ਤੇ ਉਹਨਾਂ ਨੇ।
ਕਿਸੇ ਬੰਦੇ ਨੂੰ ਹੋਰ ਭੇਜ ਦਿੰਦਾ, ਕੋਈ ਜ਼ਰੂਰੀ ਸੀ ਵੀ ਜੇ ਤੇ ਇੱਥੋਂ ਨਹੀਂ ਆਇਆ ਜਾਂਦਾ।
ਕਾਹਨੂੰ ਜਾਂਦਾ ਗਾ ਬੰਦਾ, ਬੰਦਾ ਕੋਈ ਨਹੀਂ ਜਾਂਦਾ।
ਤੂੰ ਇਹਨਾਂ ਆਰਾਮ ਕੀ ਕਣਕ ਆਪਣੀ?
ਕਣਕ ਤਾਂ ਰਮ ਗਈ, ਮੇਰੀ ਉਮਰ ਦਾ ਲਿਹਾਜ਼ ਕਰਿਆ ਕਰੋ ਵੀ ਹੁਣ ਇਹ ਤੋਂ ਇੰਨਾ ਕੰਮ ਨਹੀਂ ਹੁੰਦਾ। ਜੇ ਮੈਨੂੰ ਐ ਪਤਾ ਹੁੰਦਾ ਵੀ ਤੂੰ ਆਉਂਦਾ ਨਹੀਂ, ਮੈਂ ਜਾਂਦਾ ਹੀ ਨਹੀਂ ਸੀ।
ਉਹ ਬਾਪੂ, ਮੈਂ ਕਿਹੜਾ ਤੈਨੂੰ ਰੋਜ਼ ਭੇਜਦਾ ਯਾਰ, ਅੱਜ ਤਾਂ ਭੇਜਿਆਗਾ ਤੈਨੂੰ, ਮੈਂ ਆਪ ਹੀ ਲਾਇਆ ਹੋਣਾ ਪਾਣੀ।
ਮੈਂ ਅੱਜ ਹੀ ਭੇਜਿਆ, ਅੱਜੇ ਤੂੰ ਆਇਆ ਨਹੀਂ।
ਉਹ ਚੱਲ ਕੋਈ ਨਾ ਬਾਪੂ, ਪਏ ਜਾ ਤੂੰ, ਆਰਾਮ ਕਰ ਲੈ। ਰੋਟੀ ਰੋਟੀ ਖਾ ਲਈ?
ਉਹ ਖਾ ਲਈ ਰੋਟੀ, ਕਾਹਦੀ ਰੋਟੀ, ਥੱਕ ਗਏ, ਕੁਛ ਨਹੀਂ ਚੰਗਾ ਲੱਗਦਾ। ਕਹਿ ਜਾਂਦੇ ਨੇ ਪਹਿਲਾਂ ਤਾਂ, ਫਿਰ ਮੁੜ ਕੇ ਆਉਂਦੇ ਨਹੀਂ ਹਨ। ਕਹਿਣ ਦੀ ਲੋੜ ਹੀ ਨਹੀਂ ਜਦੋਂ ਆਉਣਾ ਨਹੀਂ ਹੁੰਦਾ। ਸੰਦੀਪ, ਉਹ ਭਾਈ ਸੰਦੀਪ।
ਬਾਪੂ ਨੂੰ ਕੀ ਹੋ ਗਿਆ?
ਹਾਏ ਸੰਦੀਪ, ਭਾਈ ਸੰਦੀਪ।
ਹਾਂਜੀ ਬਾਪੂ ਜੀ, ਕੀ ਹੋਇਆ?
ਓਹੋ, ਉਹ ਭਾਈ ਮੇਰੇ ਤਾਂ ਦਰਦ ਬਹੁਤ ਜ਼ਿਆਦਾ ਹੋਈ ਜਾਂਦਾ, ਪ੍ਰੀਤ ਕਿੱਥੇ ਹੈ?
ਅ, ਉਹ ਤਾਂ ਕੰਮ ਤੇ ਗਏ ਹੋਏ ਨੇ।
ਓ ਹੋ, ਮੇਰੇ ਤਾਂ ਜਾਨ ਨਿਕਲੀ ਜਾਂਦੀ ਹੈ ਭਾਈ ਦਰਦ ਨਾਲ, ਡਾਕਟਰ ਨੂੰ ਬੁਲਾ ਦਿਓ।
ਪਰ ਹੋਇਆ ਕੀ ਹੈ ਬਾਪੂ ਜੀ, ਦਰਦ ਕਿੱਥੇ ਹੋ ਰਿਹਾ ਤੁਹਾਡੇ?
ਓਹੋ, ਦਰਦ ਇੱਥੇ ਪਸਲੀਆਂ 'ਚ ਹੋਈ ਜਾਂਦਾ ਪੁੱਤ, ਬਹੁਤ ਬਾਹਲਾ।
ਅੱਛਾ, ਮੈਂ ਇਹਨਾਂ ਨੂੰ ਫੋਨ ਲਾਉਣੀ ਹੈਗੀ, ਕੋਈ ਨਹੀਂ।
ਹਾਂ ਹਾਂ, ਫੋਨ ਲਾਓ ਪੁੱਤ, ਮੇਰੀ ਤਾਂ ਜਾਨ ਨਿਕਲੀ ਜਾਂਦੀ ਹੈ, ਡਾਕਟਰ ਨੂੰ ਬੁਲਾਓ ਛੇਤੀ।
ਪਰ ਡਾਕਟਰ ਦਾ ਤਾਂ ਮੈਂ ਇਹਨਾਂ ਨੂੰ ਫੋਨ ਕਰਦੀ ਹਾਂ, ਮੇਰੇ ਕੋਲ ਡਾਕਟਰ ਦਾ ਨੰਬਰ ਨਹੀਂ ਹੈਗਾ।
ਹਾਏ ਹਾਏ ਰੱਬਾ।
ਹਾਏ, ਮੈਂ ਫੋਨ ਕਿੱਥੇ ਰੱਖਤਾ? ਚੱਕ ਲਓ। ਹੈਲੋ ਹੈਲੋ ਪ੍ਰੀਤ, ਜਲਦੀ ਜਲਦੀ ਘਰੇ ਆ ਜਾਓ। ਹੋਣਾ ਕੀ ਆ, ਬਾਪੂ ਦੇ ਦਰਦ ਹੋਈ ਜਾਂਦਾ। ਮੈਨੂੰ ਤਾਂ ਖੁਦ ਨਹੀਂ ਪਤਾ। ਅੱਛਾ, ਡਾਕਟਰ ਨੂੰ ਫੋਨ ਕਰਕੇ ਕਹਿ ਦਿਓ ਜਲਦੀ ਆ ਜਾਓ, ਜਲਦੀ ਤੋਂ ਜਲਦੀ ਆ ਜਾਓ। ਅ, ਠੀਕ ਆ।